ਅਸੀਂ ਤਾਂ ਜਨਮ ਦਿਨ ਮਨਾਉਂਦੇ, ਬੜੀ ਖੁਸ਼ੀ ਮਨਾਉਂਦੇ ਸੰਸਾਰੀ ਲੋਕ ਤਾਂ। ਅਸਲ 'ਚ ਖੁਸ਼ੀ ਕਾਹਦੀ ਮਨਾਉਂਦੇ ਨੇ? ਉਹ ਆਪਣੇ ਦ੍ਰਿਸ਼ਟੀਕੋਣ ਤੋਂ ਵੱਡਾ ਹੋ ਗਿਆ, ਕਮਾਊਗਾ ਜਾਂ ਵਿਆਹ ਹੋਊਗਾ, ਉਹਨਾਂ ਦੇ ਸੁਪਨੇ ਹੋਰ ਨੇ। ਪਰ ਜੇ 10 ਸਾਲ ਦੀ ਉਮਰ ਹੈ, 9 ਰਹਿ ਗਏ, ਉਹ ਨਹੀਂ ਸੋਚਿਆ ਕਦੇ। 9 ਰਹਿ ਗਏ ਤਾਂ ਇਹ ਆਏ ਨੇ ਇੱਕ ਸਾਲ 'ਚ ਖੱਟਿਆ ਕੀ? ਕੁਛ ਆਇਆ ਸੀ ਵਪਾਰ ਕਰਨ, ਸਾਲ ਚਲਾ ਗਿਆ, ਖੱਟਿਆ ਕੁਛ ਵੀ ਨਹੀਂ। ਕੰਮ ਜਿਹੜੇ ਆਏ ਤਾਂ ਕੀਤਾ ਕੁਛ ਨਹੀਂ। ਹੁਣ 10 ਸਾਲ ਦਾ ਕੰਮ ਜਿਹੜਾ ਕਰ ਲੈਂਦਾ, 9 ਸਾਲ 'ਚ ਕਿਵੇਂ ਕਰ ਲੂਗਾ? ਚਿੰਤਾ ਨਹੀਂ ਖੜੀ ਹੋਈ ਇਹਨਾਂ ਗੱਲਾਂ ਦੀ, ਪਰਵਾਹ ਨਹੀਂ ਜੋ ਕਰਨਾ ਹੈ ਉਹਦੀ ਤਾਂ ਪਰਵਾਹ ਨਹੀਂ ਹੈ ਸੰਸਾਰ ਨੂੰ, ਪਤਾ ਹੀ ਨਹੀਂ ਵੀ ਹੋਰ ਕੁਝ ਕਰਨਾ ਹੈ। ਉਹ ਤਾਂ ਪਲਾਨ ਬਣਾ ਕੇ ਧਰ ਦਿੰਦੇ ਨੇ ਵੀ ਇਹਨੂੰ ਆ ਡਾਕਟਰੀ ਕਰਾਉਣੀ, ਇਹਨੂੰ ਕੀ ਕਰਾਉਣਾ, ਇਹ ਤੇ ਅਸੀਂ ਕਰਵਾਉਣਾ ਕੀ ਹੈ, ਉਹਨੂੰ ਪਤਾ ਹੀ ਨਹੀਂ ਅਜੋ। ਉਹੀ ਗੱਲ ਉਹਨੂੰ ਦੱਸੀ ਜਾਂਦੀ, ਉਹਦੇ ਉਹਨੂੰ ਲਾਇਆ ਜਾਂਦਾ। ਇਹ ਸੰਸਾਰੀ ਲੋਕਾਂ ਦੀ ਗੱਲ ਹੈ। ਇਸ ਕਰਕੇ ਸੰਸਾਰ ਨੂੰ ਕੀ ਮਤਲਬ, ਧਰਮ ਤੱਕ ਕੀ ਮਤਲਬ। ਆਦਮੀ ਆਪਣੀ ਅਕਲ ਨਾਲ ਚੱਲਦਾ ਸੰਸਾਰ ਦੇ ਵਿੱਚ। ਇਸੇ ਕਰਕੇ ਸਭ ਤੋਂ ਸਾਰੇ ਜਾਨਵਰਾਂ ਨੂੰ, ਆਦਮੀ ਵੀ ਜਾਨਵਰ ਹੈ, ਸਾਰੀ ਸ੍ਰਿਸ਼ਟੀ ਦੇ ਜਾਨਵਰਾਂ ਨੂੰ ਅਕਲਮੰਦ ਹੁੰਦਾ ਹੋਇਆ ਸਾਰਿਆਂ ਨੂੰ ਹੀ ਪਾਗਲ ਹੈ, ਸਾਰਿਆਂ ਨੂੰ ਖਤਰਨਾਕ ਆਦਮੀ ਹੈ। ਆਦਮੀ ਨੂੰ ਖਤਰਨਾਕ ਕੋਈ ਜਾਨਵਰ ਨਹੀਂ ਹੈ। ਆਪਣਾ ਨੁਕਸਾਨ ਕਰਨ ਵਾਲਾ ਸਾਰਿਆਂ ਨੂੰ ਜ਼ਿਆਦਾ ਇਹ ਹੈ, ਆਪਣਾ ਨਾਸ਼ ਕਰਨ ਵਾਲਾ ਇਹ ਹੈ। ਇਹਨੂੰ ਦੂਸਰੇ ਜਾਨਵਰ ਇਹਦਾ ਨਾਸ਼ ਨਹੀਂ ਕਰ ਸਕਦੇ ਜਿੰਨਾ ਆਪਣਾ ਨਾਸ਼ ਆਪ ਕਰ ਲੈਂਦਾ ਹੈ। ਮਹਾਭਾਰਤ ਦੀ ਲੜਾਈ 'ਚ ਕਿਹਨੇ ਨਾਸ਼ ਕੀਤਾ? ਆਪਣਾ ਆਪ ਕੀਤਾ ਆਦਮੀਆਂ ਨੇ। ਜਿਹੜੀਆਂ ਵਰਲਡ ਵਾਰਾਂ ਹੋਈਆਂ, ਕਿਹਨੇ ਨਾਸ਼ ਕੀਤਾ? ਇਹ ਆਦਮੀ ਦਾ ਆਦਮੀ ਨੇ ਕੀਤਾ। ਆਦਮੀ ਨੇ ਹਥਿਆਰ ਬਣਾਏ, ਆਦਮੀ ਨੇ ਸਭ ਕੁਝ ਕੀਤਾ। ਇਹ ਆਪਣਾ ਨਾਸ਼ ਆਪ ਕਰਦਾ ਹੈ, ਇਹ ਨਾਸ਼ ਕਰ ਸਕਦਾ, ਆਪਣੀ ਅਕਲ ਨਾਲ ਆਪਣਾ ਨਾਸ਼ ਕਰ ਸਕਦਾ, ਜਿਹਨੂੰ ਵਿਕਾਸ ਕਹਿੰਦਾ। ਵਿਕਾਸ ਕਰ ਸਕਦਾ, ਵਿਕਾਸ ਦਾ ਮਤਲਬ ਹੈ ਨਾਸ਼ ਕਰ ਸਕਦਾ। ਆਪਣੀ ਅਕਲ ਨਾਲ ਇਹ ਆਪਣਾ ਵਿਕਾਸ ਨਹੀਂ ਕਰ ਸਕਦਾ, ਆਪਣੇ ਅੰਦਰ ਵਿਕਾਸ ਚਾਨਣ ਨਹੀਂ ਕਰ ਸਕਦਾ। ਚਾਨਣ ਜੇ ਵਿਕਾਸ ਹੋ ਜਾਏ, ਫਿਰ ਇਹਨੂੰ ਪਤਾ ਲੱਗੇ ਵੀ ਇਹ ਸ੍ਰਿਸ਼ਟੀ ਕੀ ਹੈ, ਮੈਂ ਕਿਉਂ ਆਇਆ, ਮੇਰਾ ਜਨਮ ਕਿਉਂ ਹੋਇਆ, ਮੈਂ ਕੀ ਹਾਂ, ਇਹ ਸ੍ਰਿਸ਼ਟੀ ਕਿਉਂ ਬਣਾਈ ਹੈ, ਇਹ ਸ੍ਰਿਸ਼ਟੀ ਕਿਹਨੇ ਬਣਾਈ ਹੈ, ਕੀ ਅਰਥ ਹੈ ਇਹਦਾ ਬਣਾਉਣ ਦਾ, ਮੇਰਾ ਜਨਮ ਲੈਣ ਦਾ ਕੀ ਮਤਲਬ ਸੀ। ਫਿਰ ਇਹ ਸਵਾਲ ਖੜੇ ਹੋਣ। ਇਹ ਸਵਾਲ ਤਾਂ ਖੜੇ ਹੀ ਨਹੀਂ ਹੋਏ। ਇਹ ਯੂਨੀਵਰਸਿਟੀਆਂ ਦੀਆਂ ਪੜ੍ਹਾਈਆਂ 'ਚ ਸਵਾਲ ਨਹੀਂ ਹੈ। ਜੋ ਰਾਜ ਪ੍ਰਬੰਧ ਪੜ੍ਹਾਈ ਕਰਾਊਗਾ, ਇਹ ਸਵਾਲ ਨਹੀਂ ਹੁੰਦੇ ਉਹ 'ਚ।
ਇਹ ਤਾਂ ਧਾਰਮਿਕ ਬੰਦਿਆਂ ਦੇ ਜਿਹੜੇ ਉੱਤੋਂ ਸੰਸਾਰ ਦੇ ਉੱਤੇ ਉੱਠ ਜਾਂਦੇ ਨੇ, ਵਿਚਾਰਵਾਨ ਬੰਦਿਆਂ ਦੇ ਦਿਮਾਗ ਦੀ ਕਾਢ ਹੈ। ਇਹ ਤਾਂ ਉਹਨਾਂ ਦੀ ਬੁੱਧੀ 'ਚੋਂ ਪੈਦਾ ਹੁੰਦੀ ਹੈ ਜਿਹੜੇ ਸੰਸਾਰ ਤੋਂ ਉੱਤੇ ਉੱਠ ਜਾਂਦੇ ਨੇ, ਜਾਂ ਸੰਸਾਰ ਤੋਂ ਉੱਤੇ ਉੱਠ ਕੇ ਦੇਖਦੇ ਨੇ, ਉਹਨਾਂ ਦੇ ਸਵਾਲ ਪੈਦਾ ਹੁੰਦੇ ਨੇ ਇਹ ਅੰਦਰ। ਸੰਸਾਰ ਦਾ ਨਹੀਂ, ਸੰਸਾਰ ਤਾਂ ਇਸੇ ਕਰਕੇ ਅੰਨ੍ਹਾ ਬੋਲਾ ਕਿਹਾ ਇਹਨੂੰ, ਮਾਇਆਧਾਰੀ ਨੂੰ। ਮਾਇਆਧਾਰੀ ਅਤ ਅੰਨ੍ਹਾ ਬੋਲਾ, ਅੱਖਾਂ ਹੁੰਦੀਆਂ ਹੋਈਆਂ ਅੰਨ੍ਹਾ, ਕੰਨ ਹੁੰਦੇ ਹੋਏ ਬੋਲਾ। ਕਿਉਂ ਇਹ ਆ ਉਪਦੇਸ਼ ਨਹੀਂ ਸੁਣਦਾ ਗੁਰਬਾਣੀ ਦਾ, ਸ਼ਬਦ ਨਾ ਸੁਣੀ ਰੋਲ ਘਚੋਲਾ। ਆਹ ਰੋਲ ਘਚੋਲਾ ਜਿਹੜਾ ਪਾਇਆ ਇਹਨਾਂ ਨੇ ਸੰਸਾਰ 'ਚ ਆਪਣੀ ਤਰੱਕੀ ਦਾ, ਜੋ ਸੰਸਾਰ ਬਣਾਈ ਹੈ ਰੋਲ ਘਚੋਲਾ ਇਹ। ਇਹ ਰੋਲ ਘਚੋਲੇ 'ਚ ਐਸਾ ਪਿਆ ਹੋਇਆ ਹੈ, ਆ ਗੁਰਬਾਣੀ ਤਾਂ ਸੁਣਦਾ ਹੀ ਨਹੀਂ ਇਹ। ਹਾਂਜੀ।